ਵੀ ਬੜੀ ਲੰਮੀ ਕਥਾ ਵਾ, ਬਸ ਕਿ ਇਹ ਸੋਸ਼ਲ ਮੀਡੀਆ ਦੇ ਰਾਹੀਂ ਜਿਹੜਾ ਵਾ ਸਾਡਾ ਮੇਲ ਹੋਇਆ ਤੇ ਗੁਰੂ ਸਾਹਿਬ ਨੇ ਇੱਕ ਸੋਸ਼ਲ ਮੀਡੀਆ ਦੇ ਰਾਹੀਂ ਮੇਲ ਕਰਾ ਕੇ ਜਿਹੜਾ ਵਾ ਤਾਂ ਸਿੰਘਣੀ ਦੇ ਨਾਲ ਆਨੰਦ ਕਾਰਜ ਕੀਤੇ। ਤਾਂ ਇਹਨਾਂ ਨੇ ਇੱਕ ਵੀਡੀਓ ਦੇਖੀ ਮੇਰੀ, ਇਹ ਸੁਨਹਿਰਾ ਸਲੋਤਰ ਚਲਾਉਂਦੇ ਦੀ, ਰਗੜਾ ਪਾਣੀ ਲਾਉਂਦੇ ਦੀ। ਤਾਂ ਇਹ ਪਰਿਵਾਰ ਪਹਿਲਾਂ ਤੋਂ ਹੀ ਬਾਣੇ ਨਾਲ ਜੁੜਿਆ ਸੀ, ਦਮਾਲਾ ਸਜਾਉਂਦਾ ਸੀਗਾ, ਬਾਣਾ ਪਾਉਂਦਾ ਸੀਗਾ। ਤਾਂ ਇਹ ਨਿਹੰਗ ਸਿੰਘਾਂ ਨੂੰ ਇਹ ਪਹਿਲਾਂ ਹੀ ਚਾਹੁੰਦੇ ਸੀਗੇ ਕਿ ਜਿਹੜੇ ਮੇਰੇ ਆਨੰਦ ਕਾਰਜ ਆ, ਇਹ ਸਿੰਘਣੀ ਚਾਹੁੰਦੀ ਸੀਗੀ ਕਿ ਇੱਕ ਨਿਹੰਗ ਸਿੰਘ ਦੇ ਨਾਲ ਹੋਣ।
ਬਹੁਤ ਵਧੀਆ ਲੱਗ ਰਿਹਾ ਵਾ ਮੋਢੇ ਦੇ ਨਾਲ ਮੋਢਾ ਜੋੜ ਕੇ ਕੰਮ ਕਰਨਾ, ਮਿਹਨਤ ਕਰਨੀ ਚਾਹੀਦੀ ਹੈ, ਸਾਰਿਆਂ ਨੂੰ ਆਪਣੇ ਜੀਵਨ ਸਾਥੀ ਦਾ ਸਾਥ ਦੇਣਾ ਚਾਹੀਦਾ ਵਾ। ਤੇ ਪੜਾਅ ਤੇ ਆਉਂਦੇ ਆ ਤੇ ਇੱਥੇ ਫੋਨ ਨਹੀਂ ਦੇਖਿਆ ਜਾਂਦਾਗਾ, ਪੜਾਅ ਤੇ ਬੈਠ ਕੇ ਮਾਲਾ ਜਿਸ ਤਰ੍ਹਾਂ ਮੇਰੇ ਹੱਥ 'ਚ ਪਾਈ ਹੋਈ ਆ ਤੇ ਸਾਰਾ ਦਿਨ ਇੱਥੇ ਬੈਠ ਕੇ ਸਿਮਰਨ ਹੀ ਕਰਨਾ ਵਾ।
ਦੇਖੋ, ਇਹ ਮੇਰੀ ਸਿੰਘਣੀ ਦੀ ਸ਼ਾਬਾਸ਼ ਆ, ਨਹੀਂ ਤਾਂ ਸਿੰਘਣੀਆਂ ਜਾਂ ਇੱਕ ਔਰਤ ਦੀ ਗੱਲ ਕਰ ਲਈਏ ਤਾਂ ਉਹ ਕਹਿੰਦੀ ਆ ਕਿ ਮੈਂ ਘਰ ਦੇ ਕੰਮ ਕਰਕੇ ਹੀ ਥੱਕ ਗਈ ਹਾਂ, ਮੈਂ ਘਰੇ ਸਾਰੇ ਘਰ ਦੇ ਕੰਮ ਕਰਦੀ ਹਾਂ।
ਗੁਲਾਬਾਂ ਵਰਗੀ ਜੋੜੀ ਗੁਲਾਬ ਸਿੰਘ ਜੀ ਖਾਲਸਾ। ਜੀ ਹਾਂ, ਬਹੁਤ ਹੀ ਤੇਜ਼ੀ ਦੇ ਨਾਲ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਜਿੱਥੇ ਨਿਹੰਗ ਜੋੜੇ ਵੱਲੋਂ ਕਿਰਤ ਕੀਤੀ ਜਾ ਰਹੀ ਹੈ। ਜਿਵੇਂ ਕਿ ਗੁਰੂ ਨਾਨਕ ਦੇਵ ਜੀ ਦੇ ਉਪਦੇਸ਼ ਸਨ, ਨਾਮ ਜਪੋ, ਵੰਡ ਕਰੋ, ਕਿਰਤ ਕਰੋ। ਤਾਂ ਉੱਥੇ ਅਸੀਂ ਇਹਨਾਂ ਦੇ ਚੱਲਦੇ ਉਪਦੇਸ਼ ਜਿਹੜੇ ਨੇ, ਉਹਨਾਂ ਅਨੁਸਾਰ ਜਿਹੜਾ ਕੰਮ ਕੀਤਾ ਜਾ ਰਿਹਾ ਨਿਹੰਗ ਸਿੰਘ ਜੋੜੇ ਵੱਲੋਂ। ਤਾਂ ਇੱਥੇ ਲੋਕਾਂ ਨੂੰ ਜਿਹੜੀ ਸ਼ਰਧਾਈ ਪਿਆਈ ਜਾ ਰਹੀ ਹੈ, ਤਾਂ ਸ਼ਰਧਾਈ ਪਿਆ ਕੇ ਉਹਨਾਂ ਦੀ ਜਿਹੜੇ ਸਿਹਤ ਦਾ ਖਿਆਲ ਰੱਖਿਆ ਜਾ ਰਿਹਾ। ਤੇ ਗੱਲਬਾਤ ਕਰਾਂਗੇ ਉਹਨਾਂ ਦੇ ਧਰਮ ਪਤਨੀ ਜੀ ਨਾਲ। ਸਭ ਤੋਂ ਪਹਿਲੇ ਜੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਥੋੜਾ ਦੱਸੋ ਕਿ ਤੁਸੀਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਕੰਮ ਕਰ ਰਹੇ ਜੇ, ਡੇਲੀ ਰੁਟੀਨ ਕਿਸ ਤਰ੍ਹਾਂ ਹੁੰਦੀ ਹੈ, ਕਿੰਨੇ ਵਜੇ ਉੱਠਦੇ ਜੇ, ਕਿਸ ਤਰ੍ਹਾਂ ਕੰਮ ਕਰਦੇ ਜੇ?
ਬਹੁਤ ਵਧੀਆ ਲੱਗ ਰਿਹਾ ਵਾ ਮੋਢੇ ਦੇ ਨਾਲ ਮੋਢਾ ਜੋੜ ਕੇ ਕੰਮ ਕਰਨਾ, ਮਿਹਨਤ ਕਰਨੀ ਚਾਹੀਦੀ ਹੈ, ਸਾਰਿਆਂ ਨੂੰ ਆਪਣੇ ਜੀਵਨ ਸਾਥੀ ਦਾ ਸਾਥ ਦੇਣਾ ਚਾਹੀਦਾ ਵਾ। ਸਵੇਰੇ ਆਪਾਂ 3 ਵਜੇ ਉੱਠ ਕੇ ਇਸ਼ਨਾਨ ਕਰਕੇ ਬਾਣੀ ਪੜ੍ਹ ਕੇ ਫਿਰ ਘਰਦਿਆਂ ਲਈ ਪ੍ਰਸ਼ਾਦਾ ਤਿਆਰ ਕਰਨਾ ਵਾ, ਫਿਰ ਪੜਾਅ 'ਤੇ ਆਉਣ ਲਈ ਚਾਲਾ ਪਾਉਂਦੇ ਹਾਂ। ਹਾਂਜੀ।
ਡੇਲੀ ਰੁਟੀਨ ਦੀ ਗੱਲ ਕਰੀਏ, ਜਦੋਂ ਤੁਸੀਂ ਕੰਮ ਤੇ ਆਉਂਦੇ ਜੇ, ਇੱਥੇ ਨਾਲ ਆਉਂਦੇ ਜੇ, ਤਾਂ ਕਦੀ ਦਿਲ ਨਹੀਂ ਕਰਦਾ ਜਿਵੇਂ ਕਿ ਆਮ ਲੋਕ ਘਰੇ ਰਹਿੰਦੇ ਨੇ, ਰੈਸਟ ਕਰਦੇ ਨੇ, ਗੱਲਾਂ ਬਾਤਾਂ ਕਰਦੇ ਨੇ, ਉਹੋ ਜਿਹਾ ਕੁਛ ਕਰੀਏ?
ਨਹੀਂ, ਇਸ ਤਰ੍ਹਾਂ ਬਿਲਕੁਲ ਨਹੀਂ ਦਿਲ ਕਰਦਾ। ਆਪਾਂ ਘਰੇ ਰਹਿੰਦੇ ਹਾਂ ਤੇ ਨੋਰਮਲੀ ਇੱਕ ਗੱਲ ਆ ਕਿ ਘਰੇ ਬੈਠਦੇ ਹਾਂ, ਫੋਨ 'ਤੇ ਗੱਲਾਂ ਕਰਦੇ ਜਾਂ ਸਾਰੀ ਦਿਹਾੜੀ ਆਪਾਂ ਫੋਨ ਦੇਖ ਕੇ ਲੰਘਾ ਦਿੰਦੇ ਹਾਂ। ਤੇ ਪੜਾਅ 'ਤੇ ਆਉਂਦੇ ਹਾਂ ਤੇ ਇੱਥੇ ਫੋਨ ਨਹੀਂ ਦੇਖਿਆ ਜਾਂਦਾ ਗਾ। ਪੜਾਅ 'ਤੇ ਬੈਠ ਕੇ ਮਾਲਾ ਜਿਸ ਤਰ੍ਹਾਂ ਮੇਰੇ ਹੱਥ 'ਚ ਪਾਈ ਹੋਈ ਆ ਤੇ ਸਾਰਾ ਦਿਨ ਇੱਥੇ ਬੈਠ ਕੇ ਸਿਮਰਨ ਹੀ ਕਰਨਾ ਵਾ। ਹਾਂਜੀ।
ਤੇ ਮਨ 'ਚ ਕਿਸ ਤਰ੍ਹਾਂ ਹੈ ਕਿ ਨਾਲ ਕੰਮ ਕੀਤਾ ਜਾਵੇ, ਕਿਸ ਤਰ੍ਹਾਂ ਮਿਹਨਤ ਕਿੰਨੀ ਲੱਗ ਜਾਂਦੀ ਹੈ?
ਮਿਹਨਤ ਇੱਥੇ ਬਹੁਤ ਮਿਹਨਤ ਲੱਗਦੀ ਹੈ ਸ਼ਰਦਾਈ ਬਣਾਉਣ ਦੇ ਉੱਤੇ। ਹਾਂਜੀ।
ਤਾਂ ਜ਼ਰੂਰ ਇਹ ਦੇਖ ਸਕਦੇ ਜੇ ਜਿਹੜਾ ਨਾਲ ਪੂਰੀ ਮਿਹਨਤ ਕੀਤੀ ਜਾ ਰਹੀ ਹੈ ਮੋਢੇ ਨਾਲ ਮੋਢਾ ਜੋੜ ਕੇ। ਤਾਂ ਸਾਡੇ ਨਾਲ ਖਾਲਸਾ ਜੀ ਮੌਜੂਦ ਨੇ, ਗੁਲਾਬ ਸਿੰਘ ਜੀ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਜੀ ਫਤਿਹ ਬੁਲਾਵਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਰਾਜ ਜੀ, ਜੀ ਆਇਆਂ ਨੂੰ ਜੀ, ਆਪ ਜੀ ਦਾ ਬਹੁਤ ਬਹੁਤ ਧੰਨਵਾਦ।
ਜੀ। ਪਹਿਲੇ ਤਾਂ ਬਹੁਤ ਬਹੁਤ ਵਧਾਈਆਂ ਹੋਣ ਤੁਹਾਨੂੰ ਵਿਆਹ ਦੀਆਂ, ਤੇ ਇਸ ਦੇ ਨਾਲ ਹੀ ਆਪਣਾ ਥੋੜ੍ਹਾ ਦੱਸੋ ਕਿ ਕਿਵੇਂ ਲੋਕਾਂ ਦੀ ਸਿਹਤ ਦਾ ਖਿਆਲ ਰੱਖਿਆ ਜਾ ਰਿਹਾ?
ਦੇਖੋ, ਇਹਦੇ ਵਿੱਚ ਆਪਾਂ ਖਾਸ ਖਾਸ ਬਦਾਮ, ਕਾਲੀ ਮਿਰਚ, ਹਰੀ ਇਲਾਚੀ, ਸੌਂਫ, ਮਗਜ, ਕਾਜੂ, ਗੁਲਾਬ ਦੇ ਫੁੱਲ ਦੀਆਂ ਪੱਤੀਆਂ, ਕਾਲੀਆਂ ਮਿਰਚਾਂ ਪਾ ਕੇ ਤਾਂ ਇੱਕ ਇਹ ਜਿਹੜੀ ਪੁਰਾਤਨ ਸਮੇਂ ਤੋਂ ਉੱਤੇ ਇਹ ਚੱਲੀ ਆ ਰਹੀ ਹੈ ਕਿ ਆਪਣੀ ਛੇਵੇਂ ਪਾਤਸ਼ਾਹ ਤੋਂ, ਦਸਵੇਂ ਪਾਤਸ਼ਾਹ ਤੋਂ ਇਹ ਖੁਰਾਕ ਜਿਹੜੀ ਆ ਇਹ ਚੱਲਦੀ ਆ ਰਹੀ ਆ। ਉਹ ਆਪਾਂ ਲਾਲ ਪੱਥਰ ਔਰ ਨਿੰਮ ਦੇ ਸਲੋਤਰ ਦੇ ਨਾਲ ਰਗੜਾ ਲਾ ਕੇ ਤਿਆਰ ਕਰਕੇ ਜਿਹੜਾ ਵਾ ਸੰਗਤਾਂ ਨੂੰ ਪਿਆ ਕੇ ਇਹ ਸੰਗਤਾਂ ਦੀ ਸਿਹਤ ਦਾ ਖਿਆਲ ਰੱਖਿਆ ਜਾ ਰਿਹਾ ਵਾ।
ਜਿਵੇਂ ਕਿ ਅਸੀਂ ਦੇਖਦੇ ਹਾਂ ਨਿਹੰਗ ਸਿੰਘਾਂ ਵੱਲੋਂ ਆਮ ਜਗ੍ਹਾ ਦੇ ਇਕੱਲੇ ਹੀ ਕੰਮ ਕੀਤਾ ਜਾ ਰਿਹਾ, ਤੁਸੀਂ ਆਪਣੇ ਧਰਮ ਪਤਨੀ ਨਾਲ ਕੰਮ ਕਰ ਰਹੇ ਜੇ, ਤੇ ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਇਹ ਮੇਰੀ ਸਿੰਘਣੀ ਦੀ ਸ਼ਾਬਾਸ਼ ਆ, ਨਹੀਂ ਤਾਂ ਸਿੰਘਣੀਆਂ ਜਾਂ ਇੱਕ ਔਰਤ ਦੀ ਗੱਲ ਕਰ ਲਈਏ ਤਾਂ ਉਹ ਕਹਿੰਦੀ ਆ ਕਿ ਮੈਂ ਘਰ ਦੇ ਕੰਮ ਕਰਕੇ ਹੀ ਥੱਕ ਗਈ ਹਾਂ, ਮੈਂ ਘਰੇ ਸਾਰੇ ਘਰ ਦੇ ਕੰਮ ਕਰਦੀ ਹਾਂ। ਇਹ ਸਿੰਘਣੀ ਘਰ ਦੇ ਕੰਮ ਵੀ ਸਾਰੇ ਕਰਦੀ ਹੈ, ਜਿਵੇਂ ਬਸਤਰ ਧੋਣੇ ਆ ਅਤੇ ਸਵੇਰੇ ਪ੍ਰਸ਼ਾਦਾ ਵੀ ਤਿਆਰ ਕਰਨਾ, ਉੱਠ ਕੇ ਨਿਤਨੇਮ ਵੀ ਕਰਨਾ ਵਾ, ਪ੍ਰਸ਼ਾਦਾ ਵੀ ਤਿਆਰ ਕਰਨਾ ਵਾ, ਬਸਤਰ ਵੀ ਸੋਧਣੇ ਆ, ਤਾਂ ਘਰ ਦੀ ਸਫਾਈ ਵੀ ਕਰਨੀ ਆ, ਅਤੇ ਇੱਥੇ ਆ ਕੇ ਵੀ ਸਾਰਾ ਦਿਨ ਮੇਰੇ ਨਾਲ ਕੰਮ ਕਰਨਾ ਵਾ। ਵੀ ਇੱਥੇ ਵੀ ਆ ਕੇ ਵੀ ਜਿਹੜੀ ਆ ਮੇਰੇ ਨਾਲ ਮੋਢੇ ਨਾਲ ਮੋਢਾ ਲਾ ਕੇ ਸਾਰਾ ਦਿਨ ਜਿਹੜਾ ਵਾ ਇੱਥੇ ਬੈਠ ਕੇ ਸੰਗਤਾਂ ਦੇ ਨਾਲ ਜਿਹੜਾ ਵਾ ਉਹ ਜਿਹੜੀ ਸਰਦਾਈ ਵਰਤਾਈ ਜਾਂਦੀ ਆ, ਜਿਵੇਂ ਪੂਰਾ ਮੋਢੇ ਨਾਲ ਮੋਢਾ ਜੋੜ ਕੇ ਜਿਹੜਾ ਵਾ ਆਪਣੀ ਡਿਊਟੀ ਜਿਹੜੀ ਆ ਉਹ ਸੰਭਾਲ ਰਹੇ ਨੇ ਕਿ ਆਪਣੀ ਜਿਹੜੀ ਗੱਲੇ ਦੀ ਡਿਊਟੀ ਉਹਨਾਂ ਦੀ ਗੱਲੇ ਦੀ ਆ, ਮੇਰਾ ਜਿਹੜਾ ਭਰਾ ਵਾ, ਜਿਹੜਾ ਵੱਡਾ ਵੀਰ ਮੇਰਾ, ਇਹਦੀ ਵਰਤਾਰੇ ਦੀ ਡਿਊਟੀ ਆ, ਮੇਰੀ ਤਿਆਰ ਕਰਨ ਦੀ ਡਿਊਟੀ ਆ, ਮੈਂ ਤਿਆਰ ਕਰਕੇ ਇਹਨਾਂ ਨੂੰ ਦੇਣੀ ਆ, ਇਹਨੇ ਵੀਰੇ ਨੇ ਵਰਤਾਉਣੀ ਆ, ਔਰ ਸਿੰਘਣੀ ਜਿਹੜੀ ਆ ਉਹ ਮਾਇਆ ਕੱਢ ਕੇ ਗਲਾਸ ਦਾ ਵਰਤਾਰਾ ਕਰੀ ਜਾਂਦੀ ਆ ਤੇ ਪੂਰਾ ਸਾਥ ਦੇ ਰਹੀ ਆ ਆਪਣਾ ਜੀ।
ਅਸੀਂ ਗੱਲ ਕਰੀਏ ਸਿੰਘਣੀ ਨਾਲ ਮੇਲ ਕਿਸ ਤਰ੍ਹਾਂ ਹੋਇਆ, ਥੋੜ੍ਹਾ ਜਿਹਾ ਆਪਣੇ ਪਰਸਨਲ ਲਾਈਫ ਬਾਰੇ ਦੱਸੋ ਕਿ ਕਿਸ ਤਰ੍ਹਾਂ ਮੇਲ ਹੋਇਆ, ਕਿਵੇਂ ਤੁਸੀਂ?
ਦੇਖੋ, ਸਿੰਘਣੀ ਦਾ ਮੇਲ ਮੈਂ ਕਹਿੰਦਾ ਵਾਂ ਕਿ ਮੈਂ ਆਪ ਗੁਰੂ ਸਾਹਿਬ ਮੇਲ ਕਰਾਉਣ ਵਾਲੇ ਆ, ਪਰ ਜਰੀਆ ਜਿਹੜਾ ਵਾ ਉਹ ਕੋਈ ਇੱਕ ਜਰੀਆ ਬਣਦਾ ਵਾ, ਕੋਈ ਇਨਸਾਨ ਜਾਂ ਕੋਈ ਚੀਜ਼ ਇੱਕ ਜਰੀਆ ਬਣਦੀ ਆ। ਤਾਂ ਇਹ ਆਪਣਾ ਇੱਕ ਸੋਸ਼ਲ ਮੀਡੀਆ, ਆਪਣੇ ਵੀਰ ਤੁਸੀਂ ਕੈਮਰਾਮੈਨ ਵੀਰ, ਰਿਪੋਰਟਰ ਵੀਰ ਜਿਹੜੇ ਆ, ਇਹ ਇੱਕ ਇਹ ਜਰੀਆ ਬਣੇ, ਗੁਰੂ ਸਾਹਿਬ ਇਹਨਾਂ ਵਿੱਚ ਜਿਹੜੇ ਆ ਇਹ ਵਸੇ। ਤਾਂ ਇਹਨਾਂ ਨੇ ਇੱਕ ਵੀਡੀਓ ਦੇਖੀ ਮੇਰੀ, ਇਹ ਸੁਨਹਿਰਾ ਸਲੋਤਰ ਚਲਾਉਂਦੇ ਦੀ, ਰਗੜਾ ਪਾਣੀ ਲਾਉਂਦੇ ਦੀ। ਤਾਂ ਇਹ ਪਰਿਵਾਰ ਪਹਿਲਾਂ ਤੋਂ ਹੀ ਬਾਣੇ ਨਾਲ ਜੁੜਿਆ ਸੀ, ਦਮਾਲਾ ਸਜਾਉਂਦਾ ਸੀਗਾ, ਬਾਣਾ ਪਾਉਂਦਾ ਸੀਗਾ। ਤਾਂ ਇਹ ਨਿਹੰਗ ਸਿੰਘਾਂ ਨੂੰ ਇਹ ਪਹਿਲਾਂ ਹੀ ਚਾਹੁੰਦੇ ਸੀਗੇ ਕਿ ਜਿਹੜੇ ਮੇਰੇ ਆਨੰਦ ਕਾਰਜ ਆ, ਇਹ ਸਿੰਘਣੀ ਚਾਹੁੰਦੀ ਸੀ ਕਿ ਇੱਕ ਨਿਹੰਗ ਸਿੰਘ ਦੇ ਨਾਲ ਹੋਣ। ਜਦੋਂ ਇਹਨਾਂ ਨੇ ਦੇਖਿਆ ਮੋਬਾਇਲ ਦੇ ਉੱਪਰ ਕਿ ਇਹ ਨਿਹੰਗ ਸਿੰਘ ਰਗੜਾ ਪਾਣੀ ਆਪਣਾ ਆਪਣਾ ਖੁਦ ਦਾ ਕੰਮ ਆ, ਇੱਕ ਕਾਰੋਬਾਰ ਵੀ ਆਪਦਾ ਵਾ, ਤੇ ਇੱਕ ਸੁਨਹਿਰਾ ਸਲੋਤਰ ਤੇ ਜਿਹੜੇ ਸ਼ਹੀਦਾਂ ਸਿੰਘਾਂ ਨੇ ਬਖਸ਼ਿਆ, ਗੁਰੂ ਸਾਹਿਬ ਨੇ ਬਖਸ਼ਿਆ, ਉਹਨਾਂ ਦੇ ਨਾਲ ਜੁੜਿਆ ਵਾ। ਤਾਂ ਇਹ ਇਹਨਾਂ ਨੇ ਮੁੜ ਕੇ ਇੱਕ ਪਹੁੰਚ ਕੀਤੀ, ਜਿਵੇਂ ਬੰਦਾ ਲੱਭਦਾ ਵਾ ਵੀ ਬੜੀ ਲੰਮੀ ਕਥਾ ਵਾ, ਬਸ ਕਿ ਇਹ ਸੋਸ਼ਲ ਮੀਡੀਆ ਦੇ ਰਾਹੀਂ ਜਿਹੜਾ ਵਾ ਸਾਡਾ ਮੇਲ ਹੋਇਆ ਤੇ ਗੁਰੂ ਸਾਹਿਬ ਨੇ ਇੱਕ ਸੋਸ਼ਲ ਮੀਡੀਆ ਰਾਹੀਂ ਮੇਲ ਕਰਾ ਕੇ ਜਿਹੜਾ ਵਾ ਤਾਂ ਸਿੰਘਣੀ ਦੇ ਨਾਲ ਆਨੰਦ ਕਾਰਜ ਕੀਤੇ।
ਜੇਕਰ ਗੱਲ ਕਰੀਏ ਖਾਲਸਾ ਸੱਜਣ ਤੋਂ ਪਹਿਲੇ ਦੀ ਜ਼ਿੰਦਗੀ ਕਿਸ ਤਰ੍ਹਾਂ ਸੀ ਤੇ ਖਾਲਸਾ ਸੱਜਣ ਤੋਂ ਬਾਅਦ ਦੀ ਕਿਸ ਤਰ੍ਹਾਂ, ਜਿਹੜੀ ਪਹਿਲੇ ਦੀ ਜ਼ਿੰਦਗੀ ਸੀ ਉਹ ਕਿਸ ਤਰ੍ਹਾਂ ਨਿਕਲਦੀ ਸੀ, ਕਿਸ ਤਰ੍ਹਾਂ ਗੁਜ਼ਾਰਾ, ਉਹਦਾ ਥੋੜ੍ਹੀ ਚਰਚਾ।
ਦੇਖੋ, ਪਹਿਲਾਂ ਮੈਂ ਬਚਪਨ ਦੇ ਵਿੱਚ ਨਾਨਕਸਰ ਵਾਲੇ ਮਹਾਂਪੁਰਸ਼ ਬਾਬਾ ਆਨੰਦ ਸਿੰਘ ਜੀ ਹੋਏ ਨੇ ਕਲੇਰਾਂ ਵਾਲੇ, ਤਾਂ ਉਹਨਾਂ ਦੇ ਜਿਹੜੇ ਸਥਾਨ ਆ ਚੱਬੇ, ਉਹਨਾਂ ਦਾ ਸਥਾਨ ਸੀਗਾ ਨਾਨਕਸਰ ਕਲੇਰਾਂ। ਤਾਂ ਉੱਥੇ ਮੈਂ ਬਚਪਨ ਮੇਰਾ ਉੱਥੇ ਬੀਤਿਆ, ਉੱਥੇ ਜਵਾਨ ਹੋਏ, ਫਿਰ ਉੱਥੇ ਗੱਡੀ ਸਿੱਖ ਲਈ, ਫਿਰ ਮਹਾਂਪੁਰਸ਼ਾਂ ਦੀ ਗੱਡੀ ਚਲਾਉਣ ਲੱਗ ਪਏ ਬਾਬਾ ਰਮਨ ਸਿੰਘ ਜੀ ਦੀ। ਤਾਂ ਫਿਰ ਉਸ ਤੋਂ ਬਾਅਦ ਜਿਹੜਾ ਢਿੱਡ ਪੂਰਤੀ ਵਾਸਤੇ ਜਾਂ ਆਪਣੇ ਮਾਂ-ਬਾਪ ਦੇ ਜਿਹੜਾ ਵਾ ਸਾਥ ਦੇਣ ਵਾਸਤੇ, ਉਹਨਾਂ ਦੀ ਜੇਬ ਖਰਚਾ, ਘਰ ਦਾ ਰੋਟੀ ਖਰਚਾ ਵਾਸਤੇ ਵੀ ਜਿਹੜੀ ਮਾਇਆ ਚਾਹੀਦੀ ਹੋਈ ਸੀ, ਉੱਥੇ ਆਪਾਂ ਨਿਸ਼ਕਾਮ ਕਰਦੇ ਹਾਂ। ਫਿਰ ਆਪਾਂ ਬਾਹਰ ਡਰਾਈਵਰੀ ਕਰਨੀ ਸ਼ੁਰੂ ਕੀਤੀ, ਕਿਉਂਕਿ ਗੁਰੂ ਘਰ ਰਹਿ ਕੇ ਡਰਾਈਵਰੀ ਸਿੱਖੀ, ਡਰਾਈਵਰੀ ਗੁਣ ਸੀਗਾ। ਡਰਾਈਵਰੀ ਤੋਂ ਬਾਅਦ ਫਿਰ ਆਪਣਾ ਜਰੀਆ ਬਣ ਗਿਆ ਕਿ ਆਪਣਾ ਮੇਲ ਜਿਹੜਾ ਵਾ ਬਾਬਾ ਅਵਤਾਰ ਸਿੰਘ ਜੀ ਸੁਰ ਸਿੰਘ ਵਾਲੇ ਮਹਾਂਪੁਰਸ਼ ਜਿਹੜੇ ਨੇ, ਬਾਬਾ ਬਿਧੀ ਚੰਦ ਜੀ, ਉਹਨਾਂ ਨਾਲ ਮੇਲ ਹੋਇਆ। ਤਾਂ ਉਹਨਾਂ ਨੇ ਫਿਰ ਬਾਣੇ ਦੀ ਕਿਰਪਾ ਕਰਤੀ ਤੇ ਬਾਣਾ ਪਾਉਣ ਤੋਂ ਬਾਅਦ ਫਿਰ ਆਪਾਂ ਟਰੱਕ ਡਰਾਈਵਰੀ ਕਰ ਸਕਦੇ ਹਾਂ, ਤੇ ਫਿਰ ਆਪਾਂ ਟਰੱਕ ਡਰਾਈਵਰੀ ਜਿਹੜੀ ਆ ਕਰਦੇ ਰਹੇ। ਤਾਂ ਉਸ ਤੋਂ ਬਾਅਦ ਫਿਰ ਬਾਬਾ ਜੀ ਨੇ ਕਿਹਾ ਮੈਂ ਦਸਵੰਧ ਲੈ ਕੇ ਗਿਆ। ਤਾਂ ਦਸਵੰਧ ਲੈਣ ਤੋਂ ਬਾਅਦ ਬਾਬਾ ਜੀ ਕਹਿੰਦੇ ਕਿ ਵੀ ਨਿਤਨੇਮ ਦਾ ਕੀ ਪਹਿਰਾ ਵਾ, ਦਸਵੰਧ ਤਾਂ ਕੱਢੀ ਜਾਂਦਾ ਵਾ। ਤਾਂ ਨਿਤਨੇਮ ਦਾ ਪਹਿਰਾ ਦੱਸਿਆ ਕਿ ਪਾਤਸ਼ਾਹ ਵੀ ਨਿਤਨੇਮ ਦਾ ਪਹਿਰਾ ਜਿਹੜਾ ਵਾ ਥੋੜ੍ਹਾ ਟੁੱਟ ਜਾਂਦਾ, ਲੇਟ ਹੋ ਜਾਂਦਾ ਆ, ਕਿ ਡਰਾਈਵਰੀ ਜਿਹੜੀ ਆ ਲਾਈਨ ਇੱਦਾਂ ਦੀ ਆ। ਤਾਂ ਬਾਬਾ ਜੀ ਕਹਿੰਦੇ ਵੀ ਅਸੀਂ ਕਿਰਤ ਵੀ ਕੀ ਕਰਨੀ ਜਿਹੜੀ ਨਿਤਨੇਮ ਬਾਣੀ ਤੋਂ ਤੋੜਦੀ ਆ, ਤੇ ਆਪਾਂ ਕਿਰਤ ਹੀ ਉਹ ਕਰੀਏ ਕਿ ਜਿਹੜੀ ਆਪਾਂ ਨੂੰ ਗੁਰੂ ਦੇ ਨਾਲ ਵੀ ਜੋੜ ਕੇ ਰੱਖੇ ਤੇ ਔਰ ਆਪਣਾ ਪਰਿਵਾਰ ਵੀ ਚੱਲੀ ਜਾਵੇ। ਤੇ ਫਿਰ ਮਹਾਂਪੁਰਸ਼ਾਂ ਨੇ ਆਪਾਂ ਨੂੰ ਸ਼ਰਦਾਈਆਂ ਦਾ ਜਿਹੜਾ ਵਾ ਇਹ ਹੁਕਮ ਕੀਤਾ, ਤੇ ਫਿਰ ਇਸੇ ਤਰ੍ਹਾਂ ਇਹ ਸ਼ਰਦਾਈਆਂ ਦਾ ਜਿਹੜਾ ਵਾ ਪ੍ਰਵਾਹ ਰਗੜੇ ਜਿਹੜੇ ਇੱਥੇ ਚੱਲਦੇ ਆ ਜੀ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ, ਲੋਕਾਂ ਨੂੰ ਸੰਦੇਸ਼ ਕੀ ਦੇਣਾ ਚਾਹੁੰਦੇ? ਕਿਉਂਕਿ ਤੁਸੀਂ ਦੇਖਦੇ ਕਿ ਨੌਜਵਾਨ ਜਿਹੜੀ ਪੀੜ੍ਹੀ ਹੈ ਲਗਾਤਾਰ ਹੀ ਨਸ਼ਿਆਂ ਦੇ ਵਿੱਚ ਹੀ ਡੁੱਬਦੀ ਜਾ ਰਹੀ ਹੈ। ਤਾਂ ਕੁਛ ਡਰਿੰਕਸ ਦੀ ਗੱਲ ਕਰ ਲਈਏ ਜਿਹੜੀਆਂ ਬਹੁਤ ਸਰੀਰ ਲਈ ਹਾਨੀਕਾਰਕ ਹੈ, ਉਹਨਾਂ ਨੂੰ ਕਿਸ ਤਰ੍ਹਾਂ ਦੇਖਦੇ?
ਦੇਖੋ, ਜਿਹੜੀਆਂ ਕੋਲਡ ਡਰਿੰਕਸ ਨੇ ਇਹ ਤਾਂ ਤਿਆਰ ਕੀਤੀਆਂ ਗਈਆਂ ਨੇ ਇੱਕ ਜ਼ਬਾਨ ਦਾ ਰਸ ਵਾਸਤੇ ਆ, ਸਰੀਰ ਦਾ ਫਾਇਦਾ ਕੋਈ ਨਹੀਂ ਹੈ, ਕਿ ਨਹੀਂ ਸਰੀਰ ਦਾ ਨੁਕਸਾਨ ਕਹਿ ਸਕਦੇ ਹਾਂ। ਤਾਂ ਜਿਹੜੀ ਇਹ ਸ਼ਰਦਾਈ ਆ, ਇਹ ਜ਼ਬਾਨ ਦਾ ਵੀ ਕੋਲਡ ਡਰਿੰਕ ਦੇ ਨਾਲੋਂ ਜ਼ਿਆਦਾ ਰਸ ਆ, ਇੱਕ ਸਵਾਦ ਆ ਔਰ ਸਰੀਰ ਦੇ ਵੀ ਬਹੁਤ ਜ਼ਿਆਦਾ ਫਾਇਦੇ ਆ। ਮੇਰੀ ਇਹੀ ਅਪੀਲ ਆ ਕਿ ਆ ਹੋਰ ਚੀਜ਼ਾਂ ਛੱਡ ਕੇ ਜਿਹੜੀ ਆ ਸ਼ਰਦਾਈ ਛਕਣੀ ਚਾਹੀਦੀ ਆ। ਮੈਂ ਇਹ ਨਹੀਂ ਕਹਿੰਦਾ ਕਿ ਆ ਕੇ ਮੈਂ ਕਹੀ ਮੇਰੇ ਕੋਲ ਆਓ ਤੇ ਛਕੋ ਵੀ ਮੈਨੂੰ ਪੈਸੇ ਵਟਾਓ। ਮੈਂ ਇਹ ਕਹਿੰਦਾ ਕਿ ਆਪਣੇ ਘਰ ਦੇ ਵਿੱਚ ਸੁਨਹਿਰਾ ਸਲੋਤਰ ਰੱਖੋ ਤੇ ਪੁਰਾਣੀ ਵਿਰਾਸਤ ਨੂੰ ਸਾਂਭੋ ਔਰ ਆਪ ਰਗੜਾ ਲਾ ਕੇ ਔਰ ਆਪਣੇ ਨਾਲੇ ਸਰੀਰ ਨੂੰ ਵੀ ਬਲ ਮਿਲਦਾ ਹੈ ਰਗੜਾ ਲਾ ਕੇ, ਔਰ ਇਹ ਆਪ ਛਕੋ। ਮੈਂ ਇਹੀ ਅਪੀਲ ਕਰਦਾ ਹਾਂ ਕਿ ਇਹ ਜਿਹੜੀ ਸ਼ਰਦਾਈ ਆ ਛਕੋ, ਬਾਕੀ ਹੋਰ ਜਿਹੜੀਆਂ ਚੀਜ਼ਾਂ ਸਰੀਰ ਨੂੰ ਨੁਕਸਾਨ ਦਿੰਦੀਆਂ ਉਹਨਾਂ ਨੂੰ ਛੱਡ ਕੇ ਆਪਾਂ ਪੁਰਾਤਨ ਚੀਜ਼ਾਂ ਦੇ ਨਾਲ ਜੁੜੀਏ ਔਰ ਤਾਂ ਆਪਾਂ ਸਰੀਰ ਤੰਦਰੁਸਤ ਰੱਖੀਏ ਜੀ।
ਤਾਂ ਬਹੁਤ ਬਹੁਤ ਸ਼ੁਕਰੀਆ। ਇਹ ਸਨ ਸਾਡੇ ਨਾਲ ਗੁਲਾਬ ਸਿੰਘ ਜੀ ਖਾਲਸਾ ਜੀ, ਜਿਹੜੇ ਬਹੁਤ ਹੀ ਤੇਜ਼ੀ ਨਾਲ ਵੀਡੀਓ ਚੱਲ ਰਹੀ ਹੈ ਜਿਨ੍ਹਾਂ ਦੀ ਵਾਇਰਲ ਹੋ ਰਹੇ ਨੇ, ਕਿਉਂਕਿ ਆਪਣੇ ਧਰਮ ਪਤਨੀ ਨਾਲ ਜਿਹੜੇ ਇੱਥੇ ਆ ਕੇ ਕਿਰਤ ਕਰ ਰਹੇ ਨੇ। ਤਾਂ ਤੁਹਾਡੇ ਨਾਲ ਫਿਰ ਤੋਂ ਸਾਂਝੇ ਹੁੰਦੇ ਆ ਜੀ ਇੱਕ ਵੀਡੀਓ ਲੈ ਕੇ। ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ। ਕੈਮਰਾ ਪਰਸਨ ਦੇ ਨਾਲ ਵਿਸ਼ਾਲ ਮਿਸ਼ਰਾ, Hot News India, Amritsar.